ਵਾਹ ਜੀ ਵਾਹ, ਇਹ ਤਾਂ ਵਾਹ। ਇੱਕ ਮਿੰਟ ਖੜ੍ਹ ਜਾ, ਹਜੇ ਖੜ੍ਹ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਰੀਦਕੋਟ ਦੇ ਵਿੱਚ ਜਿਹੜੀ ਨਹਿਰ ਆ, ਜਿਹੜੀ ਨਵੀਂ ਬਣੀ ਸੀ, ਉਹਦੇ 'ਚ ਪਾੜ ਪੈ ਚੁੱਕਿਆ। ਪ੍ਰਸ਼ਾਸਨ ਫਰੀਦਕੋਟ ਦਾ ਤੇ ਨਹਿਰੀ ਮਹਿਕਮਾ ਫਰੀਦਕੋਟ ਦਾ, ਉਹ ਸਿਰਫ ਤੇ ਸਿਰਫ ਮੈਨੂੰ ਲੱਗਦਾ ਇਸ ਗੱਲ ਦੀ ਉਡੀਕ ਕਰ ਰਿਹਾ ਕਿ ਪੰਜਾਬ ਦੇ ਲੋਕ ਆਉਣਗੇ, ਫਰੀਦਕੋਟ ਦੇ ਨੌਜਵਾਨ ਆਉਣਗੇ, ਉਹ ਆਪੇ ਆ ਕੇ ਪਾੜ ਭਰ ਲੈਣਗੇ। ਅਸੀਂ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਜਿਹੜੀਆਂ ਤਨਖਾਹਾਂ ਲੈ ਰਹੇ ਹਾਂ, ਏਸੀਆਂ ਦੇ ਵਿੱਚ ਬਹਿ ਕੇ ਅਸੀਂ ਵਾਪਸ ਘਰੇ ਚਲੇ ਜਾਂਦੇ ਹਾਂ, ਅਸੀਂ ਉਸੇ ਤਰ੍ਹਾਂ ਚੱਲਦੇ ਰਹਾਂਗੇ। ਜਿਵੇਂ ਪੂਰੇ ਪੰਜਾਬ ਦੇ ਵਿੱਚ ਮਾਝੇ ਏਰੀਏ ਦੇ ਵਿੱਚ ਹੜ੍ਹ ਆਏ ਹੋਏ ਆ, ਪਾੜ ਪਿਆ ਹੋਇਆ ਦਰਿਆਵਾਂ ਦੇ ਵਿੱਚ, ਨਹਿਰਾਂ ਦੇ ਵਿੱਚ, ਉੱਥੇ ਪੰਜਾਬ ਦੇ ਨੌਜਵਾਨ, ਸੰਸਥਾਵਾਂ, ਫਾਊਂਡੇਸ਼ਨਾਂ ਤੇ ਉਹੋ ਹੀ ਸਿਰਫ ਲੱਗੇ ਹੋਏ ਆ। ਜਿਹੜਾ ਕੰਮ ਪ੍ਰਸ਼ਾਸਨ ਦਾ ਸੀਗਾ, ਨਾ ਉੱਥੇ ਉਹਨਾਂ ਨੇ ਕੀਤਾ ਤੇ ਨਾ ਹੀ ਇੱਥੇ ਕੋਈ ਨਿਗਰਾਨੀ ਰੱਖੀ ਆ। ਇਹ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਨਹਿਰ ਦੇ ਉੱਤੇ ਨਿਗਰਾਨੀ ਰੱਖਣ ਕਿ ਕਿਤੇ ਪਾੜ ਤਾਂ ਨਹੀਂ ਪੈ ਰਿਹਾ, ਕਿਤੇ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਫਰੀਦਕੋਟ ਨੂੰ ਨੁਕਸਾਨ ਤਾਂ ਨਹੀਂ ਹੋਊਗਾ, ਫਰੀਦਕੋਟ ਦੇ ਲੱਗਦੇ ਪਿੰਡਾਂ ਨੂੰ ਨੁਕਸਾਨ ਤਾਂ ਨਹੀਂ ਹੋਊਗਾ, ਕਿਉਂਕਿ ਹੜ੍ਹ ਪ੍ਰਭਾਵਿਤ ਖੇਤਰ ਕਾਫੀ ਬਣੇ ਹੋਏ ਆ। ਪਰ ਇਹਨਾਂ ਨੇ ਸਿਰਫ ਤੇ ਸਿਰਫ ਇਹ ਸੋਚਿਆ ਹੋਇਆ ਕਿ ਫਰੀਦਕੋਟ ਦੇ ਲੋਕ ਹੈਗੇ, ਉਹ ਆਪੇ ਗੇੜਾ ਮਾਰ ਲੈਣਗੇ, ਉਹ ਆਪੇ ਸਾਨੂੰ ਦੱਸ ਦੇਣਗੇ, ਅਸੀਂ ਉਸ ਤੋਂ ਬਾਅਦ ਵੇਖਾਂਗੇ ਐਕਸ਼ਨ ਲੈਣਾ ਕਿ ਨਹੀਂ ਲੈਣਾ। ਸੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਵੀ ਦੱਸ ਦੇਵੇ ਕਿ ਪ੍ਰਸ਼ਾਸਨ ਨੇ ਕੀ ਕੀਤਾ, ਸਰਕਾਰ ਨੇ ਕੀ ਕੀਤਾ। ਇੱਕ ਉਹ ਭਗਵੰਤ ਮਾਨ ਦਾ ਹੈਲੀਕਾਪਟਰ ਆ ਜੋ ਕਹਿੰਦਾ ਮੈਂ ਹੈਲੀਕਾਪਟਰ ਦੇਤਾ, ਉਹਨੇ ਉੱਥੋਂ ਰਾਸ਼ਨ ਆ ਜਿਹੜਾ ਉਹ ਥੱਲੇ ਛੱਡਤਾ, ਪਾਣੀ ਦੇ ਵਿੱਚ ਛੱਡਤਾ, ਉਹ ਰਾਸ਼ਨ ਕਿਸੇ ਕੋਲੇ ਪਹੁੰਚਿਆ ਹੀ ਨਹੀਂ। ਫੋਟੋ ਖਿਚਵਾ ਲਈ ਇੱਕ, ਰੋਟੀ ਹੱਥ 'ਚ ਫੜ ਕੇ ਥੱਲੇ ਬਹਿ ਕੇ ਫੋਟੋ ਖਿਚਵਾ ਲਈ, ਹੁਣ ਜੋਗੀ ਜੀ ਫੋਟੋ ਹੋ ਗਈ ਆ, ਹੁਣ ਰੋਟੀ ਵਾਪਸ ਲੈ ਲਓ। ਮਤਲਬ ਇਹੋ ਜਿਹੇ ਹਾਲਾਤ ਆ ਇਹਨਾਂ ਦੇ। ਸਰਕਾਰ ਨੇ 30% ਵੈਸੇ ਹੜ੍ਹ ਆਇਆ, 70% ਜਿਹੜਾ ਉਹ ਸਰਕਾਰੀ ਤੌਰ ਤੇ ਆਇਆ। ਇਹ ਨੁਕਸਾਨ ਹੋਇਆ ਪੰਜਾਬ ਦਾ, ਜਾਣਬੁੱਝ ਕੇ ਜਿਹੜਾ ਕੀਤਾ ਗਿਆ। ਇਹ ਚਾਹੁੰਦੇ ਆ ਕਿ ਅਸੀਂ ਇਸ ਤਰ੍ਹਾਂ ਮਾਰਾਂਗੇ ਤੁਹਾਨੂੰ। ਭਗਵੰਤ ਮਾਨ ਤਾਂ ਮੇਰੇ ਹਿਸਾਬ ਨਾਲ ਹੁਣ ਲਾਗਾ ਦੇਗਾ ਰਹਿ ਹੀ ਨਹੀਂ ਗਿਆ ਕੋਈ, ਭਗਵੰਤ ਮਾਨ ਦੀ ਕੋਈ ਵੈਲਿਊ ਰਹਿ ਹੀ ਨਹੀਂ ਗਈ। ਇਹ ਤਾਂ ਹੁਣ ਹਰਿਆਣਾ ਸਰਕਾਰ ਹੋ ਗਈ ਜਾਂ ਸੈਂਟਰ ਸਰਕਾਰ ਹੋ ਗਈ, ਉਹੀ ਪੰਜਾਬ ਨਾਲ ਖੇਡੀ ਜਾਂਦੇ। ਉਹ ਕਹਿੰਦੇ ਅਸੀਂ ਪੰਜਾਬ ਨੂੰ ਡੋਬਾਂਗੇ। ਭਗਵੰਤ ਮਾਨ ਤਾਂ ਸਿਰਫ ਹੁਣ ਇਸ ਗੱਲ ਤੇ ਰਹਿ ਗਿਆ ਕਿ ਪੰਜਾਬ ਦੇ ਵਿੱਚੋਂ ਕੋਈ ਵੀ ਬੰਦਾ ਉੱਠਦਾ, ਕੋਈ ਵੀ ਬੰਦਾ ਬੋਲਦਾ, ਉਹਨੂੰ ਬੁਲਾ ਕੇ, ਉਹਨੂੰ ਪ੍ਰਸ਼ਾਸਨ ਦੇ ਨਾਲ ਹੀ ਬੁਲਾਓ ਵੀ ਹਾਂ ਵੀ ਇਹਨੂੰ ਚੱਕ ਲਿਆਓ, ਇਹਨੂੰ ਕੁੱਟੋ, ਇਹਦੀ ਵੀਡੀਓ ਬਣਾ ਕੇ ਮੈਨੂੰ ਭੇਜੋ। ਬਸ ਆਹ ਕੰਮ ਰਹਿ ਗਿਆ ਭਗਵੰਤ ਮਾਨ ਦਾ ਤਾਂ। ਹੋਰ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ। ਇਹ ਕੋਈ ਹਾਲਾਤ ਆ? ਦੇਖੋ, ਪੰਜਾਬ ਦੇ ਲੋਕ ਟੈਕਸ ਦਿੰਦੇ, ਇਸ ਗੱਲ ਕਰਕੇ ਸਾਨੂੰ ਸ਼ਿਓਰਟੀ ਮਿਲੂਗੀ ਕਿ ਇਹੋ ਜਿਹੇ ਜਦੋਂ ਹੜ੍ਹ ਪ੍ਰਭਾਵਿਤ ਖੇਤਰ ਹੋਣਗੇ, ਕੋਈ ਨੁਕਸਾਨ ਹੋਊਗਾ, ਸਾਡਾ ਜਿਹੜਾ ਉਹ ਭਰਪਾਈ ਹੋਊਗੀ ਸਾਡੀ, ਸਾਡਾ ਜਿਹੜਾ ਨੁਕਸਾਨ ਆ, ਸਾਡੇ ਨਾਲ ਸਰਕਾਰ ਖੜੂਗੀ। ਪਰ ਹਾਲਾਤ ਕੀ ਆ ਕਿ ਸਰਕਾਰ ਖੁਦ ਕਹਿ ਰਹੀ ਹੈ ਕਿ ਸਾਨੂੰ ਪੈਸੇ ਦਿਓ, ਸਰਕਾਰ ਖੁਦ ਕਹਿ ਰਹੀ ਹੈ ਕਿ ਸਾਨੂੰ ਫੰਡ ਦਿਓ। ਸਰਕਾਰ ਦੇ ਜਿਹੜੇ ਐਮਐਲਏ ਆ, ਉਹ ਕਹੀ ਅਸੀਂ ਲੱਖ ਲੱਖ ਰੁਪਈਆ ਦਿੰਨੇ ਆ। ਕਮਾਲ ਹੋ ਗਈ ਯਾਰ, ਤੁਸੀਂ ਲੱਖ ਲੱਖ ਰੁਪਈਆ ਆਪਦੇ ਪੱਲਿਓਂ ਦੇਈ ਜਾਂਦੇ ਆ। ਪੰਜਾਬ ਦੇ ਲੋਕਾਂ ਨੇ ਟੈਕਸ ਦਿੱਤਾ ਤਾਂ ਜਾ ਕੇ ਕਿਤੇ ਤੁਸੀਂ ਜਿਹੜਾ ਤਨਖਾਹਾਂ ਆਉਂਦੀਆਂ ਤੁਹਾਡੀਆਂ, ਤੁਸੀਂ ਐਸ਼ ਪ੍ਰਸਤੀਆਂ ਕਰਦੇ ਹੋ, ਤਾਂ ਜਾ ਕੇ ਕਿਤੇ ਤੁਸੀਂ ਲੱਖ ਲੱਖ ਰੁਪਈਆ ਦਿੱਤਾ। ਇਹਦੇ 'ਚ ਹੰਕਾਰ ਵਾਲੀ ਗੱਲ ਕਿਹੜੀ? ਪੰਜਾਬ ਦੇ ਲੋਕਾਂ ਦਾ ਪੈਸਾ ਸੀ, ਪੰਜਾਬ ਤੇ ਤੁਸੀਂ ਲਾਤਾ।
ਐਕਸਟਰਾ ਰੂਪ ਦੇ ਵਿੱਚ ਕੀ ਦਿੱਤਾ? ਜਿੱਥੇ 50-50 ਹਜ਼ਾਰ ਦਾ ਨੁਕਸਾਨ ਹੋਇਆ, ਉੱਥੇ ਤੁਸੀਂ 6-6 ਹਜ਼ਾਰ ਰੁਪਇਆ ਮੁਆਵਜ਼ਾ ਜਿਹੜਾ ਦਿਓਗੇ ਐਂਡ ਦੇ ਵਿੱਚ, ਜੇ ਤੁਸੀਂ ਦਿੱਤਾ, ਉਹਦਾ ਕੀ ਫਾਇਦਾ? ਸੋ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਇਹ ਵੱਡਾ ਨੁਕਸਾਨ ਬਣੂਗਾ। ਪੰਜਾਬ ਦੇ ਲੋਕ ਤਾਂ ਚਲੋ ਹੈਗੇ ਆ, ਫਰੀਦਕੋਟ ਦੇ ਨੌਜਵਾਨ, ਫਰੀਦਕੋਟ ਦੀਆਂ ਸੰਸਥਾਵਾਂ, ਕਿਸਾਨ ਯੂਨੀਅਨਾਂ ਸਭ ਹੈਗੇ ਆ, ਸਾਰੇ ਖੜ ਜਾਣਗੇ, ਪਰ ਤੁਸੀਂ ਕੀ ਕਰ ਰਹੇ ਹੋ, ਇਹ ਤੁਹਾਡਾ ਦੱਸਣਾ ਇੱਥੇ ਫਰਜ਼ ਬਣਦਾ।
ਹਾਂਜੀ, ਰਘਵੀਰ ਜੀ।
ਜੀ, ਕੀ ਕਹਿਣਾ ਚਾਹੋਗੇ ਤੁਸੀਂ? ਇਸ ਟਾਈਮ ਦੇ ਵਿੱਚ ਨਹਿਰ ਦੇ ਉੱਪਰ ਪਹੁੰਚੇ ਆ ਜੀ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ?
ਹਾਲਾਤ ਤੁਹਾਡੇ ਸਾਹਮਣੇ ਹੀ ਇਹਦੇ ਸ਼ਾਟ ਲੈ ਲਓ। ਸਾਰੀ ਨਹਿਰ ਜਿਹੜੀ ਹੈਗੀ ਹੈ, ਮੇਰੇ ਖਿਆਲ 3-4 ਮਹੀਨੇ ਹੋ ਗਏ ਆ ਇਹਨੂੰ ਬਣੀ ਨੂੰ, ਤੇ ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਡੈਮੇਜ ਹੋਣੀ ਸ਼ੁਰੂ ਹੋ ਗਈ। 3 ਸਾਲ ਇਸ ਨਹਿਰ ਨੂੰ ਬਣਾਉਣ ਵਾਸਤੇ ਸਾਡੇ ਫਰੀਦਕੋਟ ਦੀਆਂ ਵੱਖ